ਪੰਜਾਬ ਲਾਈਵ 88 ਜਨਤਕ ਤੁਹਾਡਾ ਸਵਾਗਤ ਹੈ ਮੰਦ ਭਾਗੀ ਖਬਰ ਆਈ ਸਾਹਮਣੇ ਬੀਤੀ ਦੇਰ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਦਿੰ ਪਿੰਦੇ ਫਟੇ ਗਏ ਚੋਰੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਦ ਨਿੱਕੋ ਸ਼ਰਾਂ ਨੇੜੇ 15 ਸਾਲਾ ਨਮਾਲਕ ਦੋਸਤਾਂ ਦੇ ਮੋਟਰਸਾਈਕਲ ਦੀ ਸੜਕ ਦੇ ਅੱਧ ਵਿਚਕਾਰ ਸਵੇਰ ਤੋਂ ਪਲਟੀ ਪਈ ਫਰਾੜੀ ਦੀ ਟਰਾਲੀ ਨਾਲ ਜਬਰਦਸਤ ਟਕਰ ਹੋਂ ਨਾ ਮੌਕੇ ਤੇ ਮੌਤ ਹੋਣ ਦੀ ਦੁਖਦਾਈ ਖਬਰ ਪ੍ਰਾਪਤ ਹੋਇਆ ਮ੍ਰਿਤਕ ਦੀ ਪਛਾਣ 15 ਸਾਲਾ ਮਨਜੂਰ ਸਿੰਘ ਪੁੱਤਰ ਰੰਜੀਤ ਸਿੰਘ ਦੇ ਪਿੰਡ ਚੱਕ ਮਾਮਾ ਅਤੇ 14 ਸਾਲਾ ਸੁਭ ਦੀਪ ਸਿੰਘ ਦੇ ਪੁੱਤਰ ਰਾਜ ਦੀਪ ਸਿੰਘ ਪਿੰਦਰ ਨਿੱਕੋ ਸ਼ਰਾਬ ਵੱਜੋਂ ਹੋਈ ਹੈ ਨਿੱਤਕ ਨੌਜਲਾਣਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਦੋਨੇ ਆਪੋ ਜੀਤ ਦੋਸਤ ਸਨ ਅਤੇ ਬੀਤੀ ਰਾਤ ਕਰੀਬ 9 ਵਜੇ ਪਿੰਡ ਨਿੱਕੋ ਸ਼ਰਾਬ ਕੋਲ ਪੰਪ ਤੋਂ ਤੇਲ ਪੋਣ ਲਈ ਆ ਰਹੇ ਸਨ ਤੇ ਜਦੋਂ ਇਹ ਫਤੇਦਾਰ ਟੂਰੀਆਂ ਰੋਡ ਤੋਂ ਡੇਰਾ ਬਾਬਾ ਨਾਨਕ ਰੋਡ ਆਪਣੀ ਸੈਟ ਤੇ ਆ ਰਹੇ ਸਨ ਤਾਂ ਪਿੰਡ ਜਲਾ ਦੇ ਨੇੜੇ ਸੜਕ ਤੇ ਪਰਾਲੀ ਦੀ ਟਰਾਲੀ ਪਲਟੀ ਪਈ ਜਿਸ ਨਾਲ ਇਹਨਾਂ ਦੀ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ ਵਿੱਚ ਦੋਵਾਂ ਦੋਸਤਾਂ ਦੀ ਮੌਕੇ ਤੇ ਮੌਤ ਹੋ ਗਈ ਨਿਰਤਿਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਸਥਾਨਕ ਵਾਸੀਆਂ ਨੇ ਦੱਸਿਆ ਕਿ ਬੀਤੀ ਕੱਲ ਸਵੇਰ ਤੋਂ ਮੇਨ ਰੋਡ ਉੱਪਰ ਇੱਕ ਟਰਾਲੀ ਪਲਟੀ ਪਈ ਸੀ ਕਿ ਟਰੈਕਟਰ ਕੱਲ ਕੋ ਉੱਥੇ ਟਰਾਲੀ ਛੱਡ ਕੇ ਟਰੈਕਟਰ ਲੈ ਕੇ ਕਿਧਰੇ ਚਲਾ ਗਿਆ ਉਹਨਾਂ ਪ੍ਰਸ਼ਾਸਨ ਨੇ ਟਰਾਲੀ ਕੱਲ ਕੋ ਉੱਪਰ ਕਥਿਤ ਤੌਰ ਤੇ ਲਾਪਰਵਾਹੀ ਦੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਬੀਤੀ ਕੱਲ ਸਵੇਰ ਤੋਂ ਰੋਡ ਦੇ ਅੱਧ ਵਿਚਕਾਰ ਪਰਾਲੀ ਨਾਲ ਭਰੀ ਟਰਾਲੀ ਪਲਟੀ ਪਈ ਸੀ ਅਤੇ ਅਖ਼ਰ ਹੀ ਪ੍ਰਸ਼ਾਸਨ ਅਧਿਕਾਰੀਆਂ ਦਾ ਇਹ ਰੋਡ ਉੱਪਰ ਆਉਣਾ ਜਣਾ ਲੱਗਾ ਰਹਿੰਦਾ ਹੈ ਜੇ ਸਮਾਂ ਰਿੰਦੇ ਇਸ ਰੋਡ ਨੂੰ ਖਾਲੀ ਕਰਵਾਇਆ ਹੁੰਦਾ ਤਾਂ ਇਹ ਵੱਡਾ ਹਾਸਾ ਹੁਣੋਂ ਟਾਲ ਸਕਦਾ ਸੀ ਇਸ ਮੌਕੇ ਤੇ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦਾ ਜਿੱਥੇ ਰੋ ਰੋ ਬੁਰਾਹ ਹੈ ਉੱਥੇ ਹੀ ਉਹਨਾਂ ਇਨਸਾਫ ਦੀ ਮੰਗ ਕੀਤੀ ਆ ਉਧਰ ਘਟਨਾ ਦਾ ਪਤਾ ਲੱਗ ਜਾ ਮੌਕੇ ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਵੱਲੋਂ ਜਾਂਚ ਆਰੰਭ ਇਪੀਗਿਆ ਅਕੜ ਮ੍ਰਿਤਕ ਤੇ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ 108 ਐਂਬੂਲੈਂਸ ਰਾਹੀਂ ਪੋਸਟ ਮਾਰਨ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜੋ ਵੀ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਬਿਆਨ ਦਰਜ ਕਰਾਉਣਗੇ ਉਸ ਅਨੁਸਾਰ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਦੇਖੋ ਡੇਰਾ ਬਾਬਾ ਨਾਨਕ ਤੋਂ ਇੰਦਰਜੀਤ ਦੀ ਖਾਸ ਰਿਪੋਰਟ ਭਾਜੀ ਜਿਹੜੇ ਨੌਜਵਾਨ ਦੀ ਡੈਥ ਤੇ ਟੱਡਕੀ ਲੱਗ ਰਹੀ ਹੈ ਮੇਰਾ ਬੇਟਾ ਛੋਟਾ ਨਾਮ ਸੋਪ੍ਰੀਤ ਸਿੰਘ ਇਹ ਗੱਲਬਾਤ ਕਿਸਤਰਾ ਹੋਈ ਹੈ ਜੀ ਪਾਜੀ ਮੋਰਸਲ ਤੇ ਲੌਂਡਿਆ ਨੇ ਰੇ ਟਰਾਲੀ ਲੱਗੀ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕ ਦੇ ਵਿੱਚ ਹੀ ਕਿੰਨੀ ਉਮਰ ਸੀ ਵੀ ਉਮਰ 15 ਸਾਲ ਹੀ ਹੈ ਇਹ ਨਾ ਸਾਇ ਇਹ ਆ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ ਰਿਆਲ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੁਣਾ ਸੀ ਸ਼ਰਕ ਦੇ ਲੋਕ ਹੁੰਦੇ ਜਾਂਦੇ ਨੇ ਜਦੋਂ ਸ਼ਰਕ ਦੇ ਸਾਧਨ ਖਲਾਦਾਂਗੇ ਤੇ ਫਿਰ ਤੇ ਵਾਪਰਨਾ ਵਾਪਰਨਾ ਹੀ ਕੰਮ ਹੈ ਜਿਹੜਾ ਮੁੰਡਾ ਕਿੱਥੋਂ ਦਾ ਜੀ ਉਹ ਮੇਮੇ ਚੱਕਦਾ ਭਾਜੀ ਇਹਦਾ ਯਾਰ ਹੀ ਮੁੰਡਾ ਕੋਈ ਲਕਿਨਾ ਹੈ ਉਹ ਦਾ ਮੁੰਜੇ ਹੱਸੇਗਾ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆਵੇ ਪੁਲਿਸ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਪੁਲਿਸ ਬਣਾ ਜੂ ਐਸੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਲੰਗ ਭਾਜੀ ਇਹ ਜੰਨੇ ਹੁਣ ਜੋ ਸਾਡੇ ਨੇ ਵਾਪਰ ਗਿਆ ਬਸ ਇਨਸਾਫ ਤੇ ਮਿਲਣਾ ਚਾਹੀਦਾ ਕੀ ਹਾਲਾਤ ਹੈ ਤੁਹਾਡੇ ਟਰਾਲੇ ਚਰਕਾ ਨੂੰ ਲਾਏ ਨੇ ਹੋਰ ਵੀ ਆ ਸਕਦਾ ਗੱਡੀ ਇਹ ਲੱਗਦਾ ਜੀ ਸਰ ਮੈਨੂੰ ਇਹ ਆਪਾਂ ਚੰਨੇ ਆ ਨਾ ਵੀ ਇਹਦੀ ਬਿਲਕੁਲ ਮਰ ਪੱਖ ਜਾ ਹਾਂਜੀ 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 ਕਿਕਲ ਕੋਈ ਕਾਰਵਾਈ ਨੂੰ ਜੀ ਹਾਂਜੀ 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 ਪੋਲੇ ਜੈ ਜੀ ਕਿਹਨਾ ਸੀ ਤੁਹਾਡੇ ਬੇਟਾ ਦਾ ਬਹੁਤ ਦੁੱਖ ਵਾਲੀ ਗੱਲ ਆ ਸਾਰੀ ਕੀ ਨਾ ਸੀ ਤੁਹਾਡੇ ਬੇਟਾ ਦਾ ਹਾਏ ਵੇ ਕੀ ਨਾ ਮਨਜੋ ਹਾਏ ਮੈਂ ਮਰ ਗਈ ਮੇਰਾ ਉਹ ਆਦਮੀ ਕਿੰਨੀ ਕਿੰਨੀ ਉਮਰ ਸੀ ਬੰਦੇ ਉਹਦੇ ਬੇਟੇ ਦੀ ਹਾਏ 15 ਸਾਲਾਂ ਦਾ ਹੈ ਕਿਹੜੇ ਪਿੰਡ ਕੜਾ ਦਾ ਨਾ ਮਾਚਾ ਤੇ ਕੀ ਕਰ ਮਹਾ ਸਕੇ ਮੈਂ ਵਪਰੇ ਜੀ ਹਾਏ ਨਹੀਂ ਨਹੀਂ ਪਤਾ ਕੀ ਮੈਂ ਕਰਦੇ ਹਾਂ ਹਾਏ ਚਾਚਾ ਹਾਏ ਚਾਚਾ ਕੀ ਰੋਗੇ ਦੁਨੀਆ ਤੇ ਐਜੇ ਦਾ ਸਰ ਤੇ ਜਿੰਨੀ ਕਾਣੇ ਜੋ ਚੜੇ ਗਾ ਲੋਕਾਂ ਦੇ ਹੋ ਗਈ ਉਹ ਆਇਆ ਤਾਂ ਇੱਥੇ ਬਾਤ ਬਕਾਰੇ ਲਾ ਕੇ ਉਹ ਤਾਂ ਮੁੱਕ ਗਈ ਹਾਂ ਦੇਖੋ ਟਰਾਲਾ ਲੱਗਾ ਸੀ ਟਰਾਲੇ ਵਾਲੇ ਦੀ ਗਲਤੀ ਆ ਸੜਕ ਦੇ ਵਿੱਚ ਲਾਇਆ ਛੇ ਤੁਹਾਨੂੰ ਪਤਾ ਜੀ ਇੱਥੇ ਆਵਾਜ਼ ਆਈ ਪਹਿਲੇ ਵਾਰ ਤੇਰਾ ਤੇ ਗਵਾਹ ਵਿੱਚ ਵੱਜੀ ਕਿੰਨੀ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਇੱਕ ਨਾ 14 ਸਾਲ ਹਾਂਜੀ ਸਰ ਕੀ ਨਾਮ ਸੀ ਬਟਨ ਨਵਜੋ ਨਵਜੋਤ ਸਿੰਘ ਸਰ ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿ ਇਹ ਟਰਾਲੀਸ ਆਪਾਂ ਨੂੰ ਸਿਰਫ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟ੍ਰੈਫਿਕ ਜਿੱਤਾਂ ਚੱਲਦੀਆਂ ਨੇ ਆਪਣੀਆਂ ਪੁਰਸ ਵੈਨ ਹੁਣ ਚਾਹੀਦਾ ਹੈ ਜਹਾ ਸਰ ਠੀਕ ਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਪਣੇ ਸ਼ੋਕ ਨਾਮ ਕੀ ਸਰ ਪ੍ਰੀਜ਼ਮ ਸਿੰਘ ਇਹ ਕੀ ਕੀ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ ਕਿੱਦਾਂ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੇ ਜਿਹਨਾਂ ਦੀ ਡੈਥ ਹੋ ਗਈ ਆ ਤੇ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਹੋਰ ਹੋ ਗਏ ਕਿ ਨਿਕੋਸਾ ਉਹਨਾਂ ਖੋਲੇ ਇੱਥੇ ਆਏ ਉਹਨਾਂ ਦੀ ਅੱਜ ਇਸ ਸੇਰ ਦੀ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਹਰ ਲੱਗਦਾ ਜੇ ਪ੍ਰਸ਼ਾਸਨ ਨੇ ਸਮਝ ਸਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਸਾ ਨਹੀਂ ਆ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਉਹਨਾਂ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿਥੋਂ ਦਾ ਮੌਕੇ ਤੇ ਸਾਡਾ ਡੈਥ ਹੋਈ ਮੌਕੇ ਤੇ ਡੈਥ ਹੋ ਗਈ ਆ ਕੀ ਮੰਗ ਕਰਦੇ ਆਪਾਂ ਫਿਰ ਪ੍ਰਸ਼ਾਸਨ ਜਿਆਦਾ ਆਪਾਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸਾਫ਼ੀ ਸਾਫ਼ੀ ਇਸ ਚੀਜ਼ ਦੀ ਦਿਨੇ 102 ਵਾਰ ਨਿਕੋ ਰਾਇ ਸਭਾ ਨਾਲੇ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਵਾਲੀ ਖੜੀ ਆ ਸਵੇਰ ਦੀ ਇੱਥੇ ਆਇਆ ਕਿ ਟੈਕਟਰ ਵਾਲਾ ਟੈਕਟਰ ਲੈ ਗਿਆ ਟਰਾਲੀ 'ਵਨ ਬੈਠੇ ਨਹੀਂ ਉਹਨੇ ਆਣ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਇਹ ਨਹੀਂ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹੁਣ ਹੋਣੀ ਹੋਣੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਆ ਤਾਂ ਰਾ ਉਸੇ ਵੇਲੇ ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨੱਗੀ ਸੈਣੀ ਦੇ ਸ਼ਹਿਰ ਦੇ ਸੈਂਟਰ ਚੋ ਆਲੀ ਲੱਗੀ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤਾਂ ਉਹਨਾਂ ਨੂੰ ਲੋਕਾਂ ਦਾ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਅਸੀਂ ਸ਼ਾਮ ਦੇ ਟਾਈਮ ਜਿਵੇਂ ਢਾਬਾ ਬੰਦ ਕਰਕੇ ਘਰੋਂ ਜਾਣ ਦੀ ਤਿਆਰੀ ਚਾਹਾਂ ਤੇ ਇਦੋਂ ਬੜੇ ਜ਼ੋਰ ਦੀ ਆਵਾਜ਼ ਆਈ ਹੈ ਜਿਵੇਂ ਜਿਵੇਂ ਕੋਈ ਚੀਜ਼ ਪੱਜਦੀ ਹੈ ਹੂੰ ਹੂੰ ਤੇ ਉਦੋਂ ਅਸੀਂ ਇਹ ਨਾ ਗੋ ਨਹੀਂ ਕੀਤਾ ਕਿਉਂਕਿ ਫਾਟੇਗੜ ਚੋੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵਜਿਆ ਤੇ ਸਾਡਾ ਢਾਬਾ ਡੇਰਵਾ ਬਣਾਣਕ ਸਾਡ ਤੇ ਆ ਗਏ ਟੋਲੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇੰਨਾ ਗੌਰ ਨਹੀਂ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜਿਹਾ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਬੀ ਤੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਹਿੰਤੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ ਹਾਦਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ ਇਹ ਸਵੇਰ ਤੋਂ ਹੀ ਤੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ ਇੱਕ ਤੋਂ ਵੀ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਮਿੱਗੀ ਆ ਟਰਾਲੀ ਸਵੀਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹ ਰੂਟ ਤੇ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਡਾਰਿਆ ਹੋਏ ਹੋਰ ਨਾ ਕੁਝ ਮੇਨ ਰੋਡ ਦੇ ਵਿੱਚ ਇਹਨ ਮੁਕਤਾਨ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ ਟਰਾਲੀ ਹੈ ਜੀ ਟਰਾਲੀ ਇਹਨ ਮੁਕਤ ਸਰ ਜੀ ਪ੍ਰਸ਼ਾਸਨ ਸਮੇਂ ਸਾਰੇ ਜਗ੍ਹਾ ਹੁੰਦਾ ਤੇ ਇਹ ਹਾਸਾ ਕਰ ਸਕਦਾ ਹੈ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਇਹ ਤੋਂ ਕਿੰਨੀ ਆ ਦੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਨਾਲ ਕੀਤਾ ਕਿ ਇਹਨੂੰ ਪੜੇ ਕੀਤਾ ਜਾਵੇ ਇੱਕ ਜਿਹੜਾ ਨੌਜਵਾਨ ਹੈ ਦੱਸੋ ਕਿੰਨੀ ਕਿ ਉਮਰ ਸੀ ਉਸ ਜਿਹਨੇ ਮੈਨੂੰ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੀ 14-15 ਸਾਲ ਦੇ ਜਾਂ 12-13 ਇੰਨੀ ਕਿ ਸਾਲ ਦੀ ਉਮਰ ਦੇ ਬੱਚੇ ਸੀ 14-15 ਸਾਲ ਦੇ ਕਰੀਬ 12 ਸਾਲ ਦੀ ਉਮਰ ਹੈ ਬੱਚੇ ਦੀ ਮੋਕਲ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਨੇ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਆਇਆ ਸੀ ਤੇ ਮੋਕਲ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪ੍ਰਾਰੀ ਘੜੇ ਦੀ ਹੈ ਜਿਹੜੀ ਵੱਡੀ ਟਰਾਲੀ ਹੁੰਦੀ ਹੈ ਪ੍ਰਾਰੀ ਵਾਲੀਆਂ ਟਰੈਕਟਰ ਲਾੜੋ ਲਾ ਕੇ ਲੈ ਗਿਆ ਉਹ ਜਿੰਦੀ ਗਰੇ ਦੱਸਣੇ ਪ੍ਰਾਰੀ ਕਿਤੇ ਨਹੀਂ ਆ ਜੀ ਪਤਾ ਨਹੀਂ ਲੱਗਾ ਟਰੈਕਟਰ ਨਾਲ ਹੈ ਕਿ ਦਾ ਆ ਤੇ ਉਹ ਦੇਖ ਦੇ ਟ੍ਰੈਲੀ ਲੱਗੀ ਰਹੀ ਹੈ ਤਾਂ ਕਿ ਕਿਸੇ ਨੇ ਚੱਕ ਦੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੋੜੀ ਤੋਂ ਬੱਚੀ ਆਉਂਦੀ ਹਨ ਇੱਕ ਮੁੰਡਾ ਹੈ ਮੈਮੇ ਚੱਕਦਾ 14-15 ਸਾਲ ਦੀ ਉਮਰ ਉਹ ਇਕਰੀ ਹੈ ਤੇ ਦੂਸਰਾ ਵੀ ਮੋੜੀ ਦੇ ਇਨੀ ਉਮਰ 14-15 ਸਾਲ ਦਾ ਨਿੱਕੋ ਸਰਾ ਦਾ ਆ ਤੇ ਇੱਕ ਦੇਖੋ ਕਿ ਤੇ ਲਾਈਟ ਪਈ ਹੋਈ ਜਿਦੋਂ ਸਕਦਾ ਆ ਤੇ ਸੜਕ ਦੇ ਵਿੱਚ ਵਜਈਆ ਟ੍ਰੈਲੀ ਜਿਹੜੀ ਆ ਸ਼ਰਕ ਦੇ ਵਿੱਚ ਘਾਰ ਲੱਗੀ ਆ ਮਨ ਤੇ 50% ਤੋਂ ਉੱਤਰੀ ਇਧਰ ਸ਼ਰਕ ਦੇ ਸਾਈਡ ਤੇ ਆ ਜੀ ਸਿਰਫ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਸੀ ਮੌਕੇ ਦੀ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਜੇ ਮੰਨ ਲਓ ਸਰ ਸਵੇਰੇ ਟ੍ਰ ਫੌਨ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੇ ਜੋ ਕਰਦੇ ਨੇ ਕਹਿੰਦੇ ਜਿਹਨਾਂ ਦੇ ਬਿਆਨਾਂ ਦੇ ਕਹਿੰਦੇ ਜੋ ਕਹਾਂਗੇ ਕਰ ਦਾਂਗੇ ਉਹਨਾਂ ਕਰੂ ਕਾਨੂੰਨੀ ਕਾਰਨੀ ਬਣਨੀ ਆ ਪਰ ਇਹ ਵੀ ਇੱਥੇ ਵੀ ਕਿਹਨੇ ਲਾਪਰਵਾਹ ਸਾਡੇ ਨਾਲ ਵਿੱਚ ਨਹੀਂ ਜੇ ਟਰਾਲੀ ਹੈਗੀ ਕਿ ਜਾ ਕੇ ਜਿਹੜੇ ਜਿਹੜੇ ਲੋਕਲ ਪ੍ਰੈਸਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲਾਂ ਆ ਵੀ ਟਾਲੀ ਲੱਗੀਆਂ ਜਾਂ ਕਿਸ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਸਰ ਲੱਗੀ ਤੁਹਾਡੇ ਲੱਗੇ ਟਾਲੇ ਮਲੇਗਲ ਚੌਕੀ ਆ ਸਰ ਅਕਸਰ ਆਲਾ ਜਾਣਾ ਪਈ ਜਾਂ ਆਪਣਾ ਰਹਿੰਦਾ ਹੈ ਤੇ ਸਰ ਜੇ ਸਮੇਂ ਸਰ ਪਰ ਜੇ ਵੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਮੋਟਰ ਅੰਸਰ ਪਾਏ ਆਪਰੇ ਜੇ ਪਹਿਲਾਂ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵੀਕਲ ਤੇ ਕਾਰਵਾਈ ਹੋਏਗੀ ਕਿਹ ਜੀ ਹਾਂਜੀ ਵੀਕਲ ਤੇ ਕਾਰਵਾਈ ਹੋਏਗੀ ਵੀਕਲ ਤੇ ਕਾਰਵਾਈ ਹੋਏਗੀ ਕਿਹ ਜੀ